ਪੰਜਾਬ ਦੇ ਵਿੱਚ ਜਿਹੜੇ ਲੋਕ ਹੁੱਕੇ ਦਾ ਸੇਵਨ ਕਰਦੇ ਆ, ਆਪਣੇ ਬਾਰਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਜਾਂ ਕਲੱਬਾਂ ਦੇ ਵਿੱਚ ਹੁੱਕਾ ਰੱਖਦੇ ਆ, ਉਹ ਹੋ ਜਾਣ ਸਾਵਧਾਨ, ਕਿਉਂਕਿ ਪੁਲਿਸ ਇਸ ਦੇ ਉੱਪਰ ਵੀ ਸਖਤੀ ਵਰਤਦੀ ਹੋਈ ਨਜ਼ਰ ਆ ਰਹੀ ਆ। ਬਠਿੰਡਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕੀਤੀ। ਇੱਕ ਕੈਫੇ ਜਿਹੜਾ ਕਿ ਆਦੇਸ਼ ਹਸਪਤਾਲ ਭੁੱਚੋ ਮੰਡੀ ਦੇ ਨੇੜੇ ਚੱਲ ਰਿਹਾ ਸੀ, ਪੁਲਿਸ ਨੇ ਰੇਡ ਕੀਤੀ, ਜਿੱਥੋਂ ਕਿ ਹੁੱਕਾ ਬਰਾਮਦ ਹੋਇਆ। ਪੁਲਿਸ ਜਿਹੜਾ ਕਿ ਕੈਫੇ ਦਾ ਮਾਲਕ ਸੀ, ਕੈਫੇ ਨੂੰ ਚਲਾਉਣ ਵਾਲੇ ਸੀ ਜਾਂ ਜਿਹੜੇ ਲੋਕ ਉੱਥੇ ਬੈਠੇ ਹੁੱਕੇ ਦਾ ਸੇਵਨ ਕਰ ਰਹੇ ਸੀ ਜਾਂ ਵਰਤਾਉਣ ਵਾਲੇ ਸੀ, ਉਹਨਾਂ ਉੱਪਰ ਵੀ ਸਖਤ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਆ। ਬਠਿੰਡਾ ਪੁਲਿਸ ਦੇ ਡੀਐਸਪੀ ਜੀ ਨੇ ਜਾਣਕਾਰੀ ਦਿੱਤੀ ਆ ਕਿ ਕਿਹੜੇ ਬੰਦੇ ਸੀ, ਕਿੰਨੇ ਜਾਣੇ ਸੀ, ਹੋਰ ਕੀ ਕੁਝ ਮਿਲਿਆ ਕੈਫੇ ਦੇ ਉੱਤੋਂ। ਪਰ ਇਹ ਜਾਣਕਾਰੀ ਉਹ ਲੋਕਾਂ ਦੇ ਲਈ ਆ ਜਿਹੜੇ ਆਪਣੇ ਪੱਬਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਅਹਾਤਿਆਂ ਦੇ ਉੱਪਰ ਹੁੱਕੇ ਨੂੰ ਰੱਖਦੇ ਆ। ਕਈ ਲੋਕ ਹੁੱਕਾ ਪੀਣ ਦੇ ਸ਼ੌਕੀਨ ਆ, ਉਹਨਾਂ ਲਈ ਇਹ ਮੰਦਭਾਗੀ ਤੇ ਮਾੜੀ ਖਬਰ ਆ। ਜੇਕਰ ਤੁਸੀਂ ਹੁੱਕਾ ਸਰਵ ਕਰਦੇ ਫੜੇ ਗਏ ਤਾਂ ਤੁਹਾਡੇ ਦੇ ਉੱਪਰ ਕਾਨੂੰਨੀ ਕਾਰਵਾਈ ਹੋ ਸਕਦੀ ਆ, ਤੁਹਾਡੇ ਉੱਪਰ ਪੁਲਿਸ ਦਾ ਸਖਤ ਐਕਸ਼ਨ ਹੋ ਸਕਦਾ ਹੈ।
ਇੱਕ ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਜਿਹਨਾਂ ਨੂੰ ਇੱਕ ਜਿੱਦਾਂ ਪਤਾ ਲੱਗਿਆ ਸੀਗਾ ਕਿ ਇੱਕ ਮਹਿਫਿਲੋ ਕੈਫੇ ਹੈਗਾ ਜੋ ਕਿ ਉੱਥੇ ਭੁੱਚੋ ਦੇ ਆਪਣੇ ਏਰੀਆ ਦੇ ਵਿੱਚ ਹੈਗਾ, ਜਿੱਥੇ ਕਿ ਕੁਛ ਇੱਕ ਜਿਹੜਾ ਕੈਫੇ ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਹੈ, ਜਿੱਦਾਂ ਕਿ ਉਹਨਾਂ ਨੇ ਕੈਫੇ ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇਦਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਆਪਣੇ ਇਮੋਰਲ ਟ੍ਰੈਫਿਕ ਐਕਟ ਹੈ, ਉਸ ਚੀਜ਼ ਐਕਟੀਵਿਟੀ ਚੱਲ ਰਹੀਆਂ, ਜਿੱਥੇ ਤੁਰੰਤ ਥਾਣਾ ਕੈਂਟ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ ਰੇਡ ਕੀਤੀ ਗਈ ਤਾਂ ਉੱਥੇ ਕੁੱਲ 13 ਜਾਣੇ ਉੱਥੇ ਸਾਨੂੰ ਟੋਟਲ ਪਾਏ ਗਏ ਨੇ ਜੀ, ਜਿਨ੍ਹਾਂ ਦੇ ਜੋ ਕਿ ਇਹ ਸਾਰੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਸੀਗੇ ਤੇ ਉੱਥੇ ਮੌਕੇ ਤੇ ਹੁੱਕਾ ਵੀ ਬਰਾਮਦ ਕੀਤਾ ਸੀਗਾ। ਕੁਝ ਲੜਕੀਆਂ ਵੀ ਸੀਗੀਆਂ ਕਿ ਜਿਨ੍ਹਾਂ ਤੋਂ ਇਸ ਤਰੀਕੇ ਦਾ ਗਲਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਹੁਣ ਮੁਕੱਦਮਾ ਦਰਜ ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾ ਰਹੀ ਹੈ।